ਇੱਕ ਮਾਤਾ ਜੀ ਆਪਣੀ ਜੀਵਨੀ ਬਾਰੇ ਸੁਣਾਉਂਦੇ ਨੇ ਕਿ ਕਿਵੇਂ ਸ਼ਹੀਦਾਂ ਸਿੰਘਾਂ ਨੇ ਉਹਨਾਂ ਤੇ ਕਿਰਪਾ ਕੀਤੀ। ਮਾਤਾ ਜੀ ਕਹਿੰਦੇ ਨੇ ਕਿ ਮੇਰੇ ਪਰਿਵਾਰ ਦੇ ਵਿੱਚ ਮੇਰਾ ਜਿਹੜਾ ਘਰ ਵਾਲਾ ਸੀ, ਉਹ ਬਹੁਤ ਜ਼ਿਆਦਾ ਦਾਰੂ ਪੀਂਦਾ ਸੀ ਤੇ ਬੇਕਾਰ ਜਿਹਾ ਜੀਵਨ ਸੀ ਉਸਦਾ। ਕਹਿੰਦੇ ਮੇਰੇ ਮਨ ਵਿੱਚ ਸ਼ਰਧਾ ਸੀ ਮਹਾਰਾਜ ਪ੍ਰਤੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਜੀਵਨ ਮੈਂ ਬਚਪਨ ਵੇਲੇ ਪੜ੍ਹਿਆ ਸੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਨੂੰ ਮੈਂ ਜਾਣਦੀ ਸਾਂ। ਸ਼ਹੀਦਾਂ ਸਿੰਘਾਂ ਦੇ ਮੈਂ ਦਰ ਜਾਇਆ ਕਰਦੀ ਸੀ, ਅਰਦਾਸ ਬੇਨਤੀ ਕਰਿਆ ਕਰਦੀ ਸੀ, ਪਰ ਮੇਰਾ ਅਗਲਾ ਜੀਵਨ ਜਿਹੜਾ ਸੀ, ਮੈਨੂੰ ਘਰ ਵਾਲਾ ਮਿਲਿਆ, ਉਹ ਸ਼ਰਾਬੀ ਕਬਾਬੀ ਸੀ। ਉਹ ਕਹਿੰਦੀ ਮੈਂ ਬਹੁਤ ਮਨੋਂ ਤੰਗ ਸੀ। ਮੈਂ ਜਦੋਂ ਵੀ ਅਰਦਾਸ ਕਰਨੀ, ਮਹਾਰਾਜ ਕਿਰਪਾ ਕਰੋ, ਇਹ ਘਰੋਂ ਦਾਰੂ ਦਾ ਜਿਹੜਾ ਗੰਦ ਹੈ ਉਹ ਘਰੋਂ ਨਿਕਲ ਜਾਵੇ। ਕਹਿੰਦੇ ਮੇਰੇ ਮਨ ਵਿੱਚ ਖਿਆਲ ਆਇਆ ਕਿ ਚਲੋ ਕੀ ਕਰ ਸਕਦੇ ਹਾਂ, ਪਰ ਆਪਾਂ ਨੂੰ ਆਪਣਾ ਜੀਵਨ ਸੁਧਾਰਨਾ ਚਾਹੀਦਾ। ਕਹਿੰਦੀ ਮੈਂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਜਾ ਕੇ ਅਰਦਾਸ ਬੇਨਤੀ ਕਰਕੇ ਅੰਮ੍ਰਿਤ ਛਕ ਕੇ ਘਰੇ ਆ ਗਈ। ਕਹਿੰਦੇ ਉਸ ਦਿਨ ਤੋਂ ਮੇਰੇ ਘਰ ਦੇ ਵਿੱਚ ਕਲ੍ਹਾ ਸ਼ੁਰੂ ਹੋ ਗਈ। ਮੇਰਾ ਘਰ ਵਾਲਾ ਜਿਹੜਾ ਦਾਰੂ ਪੀਂਦਾ ਸੀ, ਉਹਨੇ ਮੈਨੂੰ ਮਾਰਨਾ ਕੁੱਟਣਾ, ਉਹਨਾਂ ਕਹਿਣਾ ਗਾਤਰਾ ਲਾਹ ਕੇ ਸਿੱਟ ਦੇ, ਜਾਂ ਤੈਨੂੰ ਕਿਹਨੇ ਕਿਹਾ ਸੀ ਇਹ ਕਰਕੇ ਆ, ਮੈਨੂੰ ਹੁਣ ਮੀਟ ਬਣਾ ਕੇ ਕੌਣ ਦਊਗਾ, ਮੈਨੂੰ ਦਾਰੂ ਪਾ ਕੇ ਕੌਣ ਦਊਗਾ। ਇੱਦਾਂ ਦੀਆਂ ਗੱਲਾਂ ਕਹਿੰਦੀ ਮੈਨੂੰ ਉਹਨੇ ਕੀਤੀਆਂ। ਮੇਰਾ ਜਿਹੜਾ ਜੀਣਾ ਸੀ ਉਹ ਵੀ ਖਰਾਬ ਕਰ ਦਿੱਤਾ, ਔਖਾ ਕਰ ਦਿੱਤਾ। ਕਹਿੰਦੀ ਫਿਰ ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਕਿਸੇ ਕੋਲੋਂ ਕਿ ਜੇ ਬਾਬਾ ਜੀ ਦੇ ਦਰ ਜਾ ਕੇ ਚੁਪਹਿਰਾ ਸਾਹਿਬ ਦੀ ਸੇਵਾ ਵਿੱਚ ਹਾਜ਼ਰੀ ਭਰੀਏ ਤੇ ਸਾਰੇ ਜਿਹੜੇ ਕਸ਼ਟ ਦੂਰ ਹੋ ਜਾਂਦੇ ਨੇ। ਕਹਿੰਦੀ ਮੈਂ ਐਤਵਾਰ ਗਈ, ਉੱਥੇ ਅਰਦਾਸ ਬੇਨਤੀ ਕਰਕੇ ਬਾਬਾ ਜੀ ਕੋਲੋਂ ਅੰਦਰ ਅਰਦਾਸ ਬੇਨਤੀ ਵੀ ਕਰਵਾਈ ਤੇ ਪਹਿਲੀ ਵਾਰ ਚੁਪਹਿਰਾ ਸਾਹਿਬ ਕੱਟਿਆ। ਉੱਥੇ ਇਹੋ ਹੀ ਬਾਬਾ ਜੀ ਅੱਗੇ ਅਰਦਾਸ ਕੀਤੀ ਕਿ ਮਹਾਰਾਜ ਜੀ, ਮੈਂ ਤੁਹਾਡੀ ਸ਼ਕਤੀ ਨੂੰ, ਬਾਬਾ ਦੀਪ ਸਿੰਘ ਸਾਹਿਬ ਤੁਹਾਡੇ ਬਲ ਨੂੰ ਤਾਂ ਮੰਨਾਂਗੀ ਜੇ ਇੱਕ ਮਹੀਨੇ ਵਿੱਚ ਮੇਰਾ ਘਰ ਵਾਲਾ ਸ਼ਰਾਬ ਛੱਡ ਦੇਵੇ। ਕਹਿੰਦੀ ਇਹ ਅਰਦਾਸ ਕਰਕੇ ਮੈਂ ਘਰ ਆ ਗਈ। ਅਗਲੇ ਚੁਪਹਿਰੇ ਤੇ ਵੀ ਗਈ, ਉਸ ਤੋਂ ਅਗਲੇ ਤੇ ਵੀ ਗਈ। ਕਹਿੰਦੀ ਪਤਾ ਨਹੀਂ ਕੀ ਹੋਇਆ, ਰਾਤ ਮੇਰਾ ਘਰ ਵਾਲਾ ਸੁੱਤਾ ਹੈ ਤੇ ਸੁੱਤੇ ਨੂੰ ਕੋਈ ਦੱਬਾ ਪੈ ਜਾਂਦਾ, ਜਿੱਦਾਂ ਬੰਦਾ ਡਰ ਜਾਂਦਾ, ਇੱਦਾਂ ਉੱਠਿਆ ਤੇ ਲੁਕੀ ਜਾਂਦਾ ਹੈ। ਮੈਂ ਬੜਾ ਪੁੱਛਦੀ ਹਾਂ, ਕੀ ਗੱਲ ਹੋਈ ਹੈ, ਕਿਉਂ ਡਰਦੇ ਹੋ? ਤੇ ਕਹਿੰਦੀ ਮੰਜੇ ਤੋਂ ਉੱਠ ਕੇ ਤੇ ਘਰ ਦੀ ਇੱਕ ਨੁੱਕਰ ਦੇ ਵਿੱਚ ਜਾ ਕੇ, ਜਿੱਦਾਂ ਬੰਦਾ ਬਹੁਤ ਕਿਸੇ ਨੂੰ ਮਾਰਿਆ ਹੁੰਦਾ ਜਾਂ ਕਿਸੇ ਨੇ ਡਰਾਇਆ ਹੁੰਦਾ, ਇੱਦਾਂ ਜਾ ਕੇ ਬੈਠ ਗਿਆ। ਮੈਂ ਤੇ ਮੇਰਾ ਬੇਟਾ, ਅਸੀਂ ਦੋਵੇਂ ਉਹਨੂੰ ਪੁੱਛਦੇ ਹਾਂ ਵੀ ਕੀ ਗੱਲ ਹੋ ਗਈ ਹੈ, ਕੀ ਦੇਖ ਲਿਆ ਤੂੰ ਇਹੋ ਜਿਹਾ? ਕੁਛ ਨਹੀਂ ਕਹਿੰਦਾ, ਬੋਲਦਾ ਨਹੀਂ, ਰੋਈ ਜਾਂਦਾ, ਹੱਥ ਮਾਰੀ ਜਾਂਦਾ ਕਿ ਪਰੇ ਹੋ ਜਾਓ ਮੇਰੇ ਲਾਗੋਂ, ਤੁਸੀਂ ਸਾਰੇ ਪਰੇ ਹੋ ਜਾਓ। ਕਹਿੰਦੀ ਇੱਦਾਂ ਅਸੀਂ ਬੜੇ ਡਰ ਗਏ ਵੀ ਇਹਨੇ ਕੀ ਦੇਖ ਲਿਆ, ਕੋਈ ਮਾੜਾ ਇਹੋ ਜਿਹਾ ਸੁਪਨਾ ਵੇਖ ਲਿਆ ਹੋਊਗਾ। ਕਹਿੰਦੀ ਉਹ ਸਾਰੀ ਰਾਤ ਉਸ ਨੁੱਕਰ ਚੋਂ ਨਹੀਂ ਨਿਕਲਿਆ।
ਕਹਿੰਦੇ ਅਸੀਂ ਵੀ ਇੱਦਾਂ ਹੀ ਬੈਠੇ ਰਹੇ, ਕੀ ਕਰਨਾ ਸੀ, ਵੀ ਸ਼ਰਾਬ ਉਹਨੇ ਪੀਤੀ ਹੋਈ ਸੀ। ਅਗਲਾ ਦਿਨ ਚੜ੍ਹਿਆ, ਕਹਿੰਦੇ ਮੈਂ ਆਪਣੇ ਬੇਟੇ ਨੂੰ ਕਿਹਾ ਵੀ ਇਹਨੂੰ ਕੱਢ ਬਾਹਰ, ਚਾਹ ਪਾਣੀ ਪਿਆ। ਤੇ ਜਦੋਂ ਕਹਿੰਦੇ ਬੇਟਾ ਲੈਣ ਗਿਆ ਉਸ ਵਾਸਤੇ, ਉਹ ਕਹਿੰਦਾ ਵੀ ਨਹੀਂ, ਮੈਂ ਨਹੀਂ ਬਾਹਰ ਆਉਣਾ, ਮੈਂ ਬਾਹਰ ਨਹੀਂ ਆਉਣਾ, ਤੁਸੀਂ ਮੈਨੂੰ ਬੁਲਾਓ ਨਾ। ਤੇ ਕਹਿੰਦੀ ਉਸ ਤੋਂ ਬਾਅਦ ਮੈਂ ਗਈ, ਦੁਪਹਿਰ ਹੋ ਗਈ, ਉਹਨੇ ਕੁਛ ਨਹੀਂ ਖਾਧਾ ਪੀਤਾ, ਉਸੇ ਨੁੱਕਰ 'ਚ ਹੀ ਬੈਠਾ। ਮੈਂ ਜਾ ਕੇ ਰੋਟੀ ਲੈ ਕੇ ਗਈ ਵੀ ਰੋਟੀ ਖਾ ਲਾ ਜਾਂ ਇੱਦਾਂ ਹੈ ਨਾ। ਉਹ ਕਹਿਣ ਲੱਗਾ ਵੀ ਨਹੀਂ, ਮੈਂ ਕੁਛ ਨਹੀਂ ਖਾਣਾ, ਮੈਂ ਕੁਝ ਨਹੀਂ ਖਾਣਾ ਅੱਜ ਤੋਂ ਬਾਅਦ। ਕਹਿੰਦੀ ਅਸੀਂ ਆਖਿਆ ਵੀ ਚੱਲ ਕੋਈ ਨਹੀਂ, ਤੂੰ ਨਾ ਖਾਈਂ ਜੋ ਨਹੀਂ ਖਾਣਾ, ਪਰ ਤੂੰ ਆਹ ਪ੍ਰਸ਼ਾਦਾ ਛਕ ਲਾ, ਵੀ ਰਾਤ ਦਾ ਤੂੰ ਭੁੱਖਾ ਬੈਠਾ, ਰਾਤ ਦਾ ਡਰਿਆ, ਤੈਨੂੰ ਦੱਸਦਾ ਵੀ ਨਹੀਂ ਇਹ ਹੋਇਆ ਕੀ ਹੈ। ਕਹਿੰਦੀ ਡਾਕਟਰ ਨੂੰ ਘਰੇ ਬੁਲਾਇਆ, ਉਹਨੇ ਕਿਹਾ ਵੀ ਇਹ ਡਰ ਗਿਆ ਕਿਸੇ ਚੀਜ਼ ਤੋਂ। ਚਲੋ ਇੱਦਾਂ ਦੀ ਖੇਡ ਹੋਈ। ਉਹ ਸ਼ਾਮਾਂ ਤੱਕ ਅੰਦਰੋਂ ਨਹੀਂ ਨਿਕਲਿਆ, ਰਾਤ ਵੀ ਨਹੀਂ ਨਿਕਲਿਆ, ਭੁੱਖਾ ਤਿਹਾਇਆ ਬੈਠਾ ਰਹੀ। ਮੈਂ ਉੱਥੇ ਕਹਿੰਦੀ ਪਾਣੀ ਦੇ ਕੇ ਆਈ ਹਾਂ, ਉੱਥੇ ਰੋਟੀ ਰੱਖੀ ਆ, ਨਾ ਰੋਟੀ ਖਾਧੀ ਹੈ, ਸਿਰਫ ਪਾਣੀ ਪੀਤਾ ਹੈ, ਉੱਥੇ ਹੀ ਬੈਠਾ। ਦੂਜੇ ਦਿਨ ਉੱਠ ਕੇ ਆਪੇ ਹੀ ਅੰਦਰੋਂ ਸਾਡੇ ਉੱਠਣ ਤੋਂ ਪਹਿਲਾਂ ਹੀ ਘਰੋਂ ਚਲ ਗਿਆ। ਸਾਨੂੰ ਨਹੀਂ ਪਤਾ ਕਦੋਂ ਗਿਆ ਰਾਤ ਨੂੰ, ਤੇ ਚਲਾ ਗਿਆ। ਸਵੇਰੇ ਜਦੋਂ ਮੈਂ ਉੱਠੀ, ਮੈਂ ਦੇਖਿਆ ਵੀ ਉਹ ਹੈ ਨਹੀਂ। ਮੈਂ ਆਪਣੇ ਬੇਟੇ ਨੂੰ ਉਠਾਇਆ ਵੀ ਆਪਣੇ ਪਿਓ ਨੂੰ ਵੇਖ ਭਾਈ, ਤੇਰਾ ਪਿਓ ਕਿੱਥੇ ਹੈ? ਮੇਰੇ ਬੇਟੇ ਨੇ ਵੀ ਆਸੇ-ਪਾਸੇ ਵੇਖਿਆ, ਘਰੋਂ ਬਾਹਰ ਵੇਖਿਆ ਵੀ ਕੋਈ ਨਹੀਂ ਸੀ। ਉਹਨੇ ਸੋਚਿਆ ਵੀ ਵੇਖੀਂ ਕਿਤੇ ਦਾਰੂ ਦੂਰੂ ਵੱਲ ਨਾ ਚਲ ਗਿਆ ਹੋਵੇ ਜਾਂ ਖੇਤਾਂ 'ਚ ਨਾ ਚਲ ਗਿਆ ਹੋਵੇ। ਉੱਧਰ ਵੀ ਘੱਲਿਆ, ਕਿਤੇ ਨਹੀਂ ਮਿਲਿਆ। ਦਿਨ ਚੜ੍ਹੇ ਤੋਂ ਅਸੀਂ ਸਾਰੇ ਪਾਸੇ ਪਾਸੇ ਪੁੱਛਿਆ ਵੀ ਕਿਸੇ ਦੇ ਘਰੇ ਤਾਂ ਨਹੀਂ ਗਿਆ, ਕਿਸੇ ਨਾਲ ਤਾਂ ਨਹੀਂ ਗਿਆ, ਕਿੱਥੇ ਚਲ ਗਿਆ? ਬੜੀ ਫਿਕਰ ਲੱਗੀ ਵੀ ਰਾਤ ਕੱਲ੍ਹ ਪਰਸੋਂ ਦਾ ਡਰਿਆ ਹੈ, ਕਿੱਥੇ ਚਲ ਗਿਆ ਹੋਵੇਗਾ। ਤੇ ਮਾਤਾ ਜੀ ਕਹਿੰਦੀ ਮੈਂ ਮਹਾਰਾਜ ਅਗਾੜੀ ਅਰਦਾਸ ਕਰਦੀ, ਸੱਚੇ ਪਾਤਸ਼ਾਹ ਵੀ ਚੱਲ ਜਿੱਦਾਂ ਦਾ ਵੀ ਆ, ਵੀ ਇਹਨੂੰ ਪਤਾ ਨਹੀਂ ਕੀ ਗੱਲ ਹੋਈ ਹੈ, ਘਰੇ ਭੇਜ ਦਿਓ। ਕਹਿੰਦੀ ਸਾਨੂੰ ਇੱਕ ਸਿੰਘ ਨੇ ਦੱਸਿਆ ਵੀ ਮੈਂ ਉਹਨੂੰ ਅੱਡੇ 'ਤੇ ਖਲੋਤੇ ਦੇਖਿਆ, ਸ਼ਾਇਦ ਬੱਸੇ ਚੜ੍ਹਿਆ ਉਹ। ਤੇ ਕਹਿੰਦੀ ਮੈਨੂੰ ਫਿਕਰ ਲੱਗ ਗਈ ਵੀ ਪਤਾ ਨਹੀਂ ਕਿੱਥੇ ਚਲ ਗਿਆ, ਕਿਉਂ ਚਲ ਗਿਆ, ਇੱਦਾਂ ਕਦੀ ਜਾਂਦਾ ਨਹੀਂ ਹੁੰਦਾ। ਕਹਿੰਦੀ ਅਸੀਂ ਦੁਪਹਿਰ ਤੱਕ ਵੇਖਿਆ, ਆਸੇ-ਪਾਸੇ ਦੋ ਚਾਰ ਪਿੰਡ ਵੇਖੇ, ਹੋਰ ਵੀ ਅੱਡੇ ਸ਼ਹਿਰ ਜਾ ਕੇ ਵੀ ਦੇਖਿਆ ਤੇ ਸਾਨੂੰ ਨਹੀਂ ਮਿਲਿਆ। ਕਹਿੰਦੀ ਸ਼ਾਮਾਂ ਨੂੰ ਆਇਆ ਤੇ ਅੰਮ੍ਰਿਤ ਛਕਿਆ ਹੋਇਆ, ਗਾਤਰਾ ਉੱਤੋਂ ਦੀ ਪਾਇਆ ਹੋਇਆ ਉਹਨੇ, ਅੰਮ੍ਰਿਤ ਛਕਿਆ ਹੋਇਆ। ਤੇ ਜਦੋਂ ਘਰੇ ਵੜਿਆ ਤੇ ਮੈਂ ਹੈਰਾਨ ਹੋ ਗਈ ਵੀ ਇਹਨੂੰ ਕੀ ਹੋ ਗਿਆ ਇਹੋ ਜਿਹਾ, ਇਹਨੇ ਕੀ ਵੇਖਿਆ। ਤੇ ਕਹਿੰਦਾ ਉਹ ਮੈਨੂੰ ਕਹਿੰਦਾ ਕਿ ਭਾਗਵਾਨੇ, ਵੀ ਮੈਨੂੰ ਤੇ ਨਰਕ ਵਿਖਾ ਤਾ ਈ, ਮੈਂ ਸਾਰੇ ਨਰਕ ਵੇਖ ਲਏ ਉੱਥੇ, ਕਿੱਦਾਂ ਲੋਕਾਂ ਨੂੰ ਕੁੱਟਦੇ, ਕਿੱਦਾਂ ਲੋਕਾਂ ਨੂੰ ਟੰਗਿਆ ਹੋਇਆ, ਕਿੱਦਾਂ ਕੜਾਹਿਆਂ 'ਚ ਸੜਦੇ ਪਏ ਆ, ਕਿੱਦਾਂ ਉਹਨਾਂ ਦੇ ਗਲਾਂ ਦੇ ਵਿੱਚ ਸੀਖਾਂ ਨੇ, ਕਿੱਦਾਂ ਅੰਨ੍ਹੇ ਕੀਤੇ ਜਾ ਰਹੇ ਆ, ਕਿੱਦਾਂ ਲੰਗੜੇ ਲੂਲੇ ਕੀਤੇ ਜਾ ਰਹੇ ਆ, ਕਿੱਦਾਂ ਅੱਗ ਦੀਆਂ ਨਦੀਆਂ ਦੇ ਵਿੱਚੋਂ ਲੰਘ ਰਹੇ ਆ, ਕਿੱਦਾਂ ਕੋਲੇ ਨਾਲ ਭਰੇ ਲੋਹਿਆਂ ਦੇ ਥੰਮ੍ਹਾਂ ਨਾਲ ਜੱਫੀਆਂ ਪਵਾਈਆਂ ਜਾ ਰਹੀਆਂ। ਮੈਂ ਸਾਰਾ ਹੀ ਨਰਕ ਵੇਖ ਲਿਆ। ਉਹ ਨਰਕ ਦੇ ਵਿੱਚੋਂ ਜਦੋਂ ਮੈਂ ਸੁਪਨੇ ਦੇ ਵਿੱਚ ਕੋਈ ਵੇਖਦਾ ਸੀ, ਉਹਦੇ ਵਿੱਚੋਂ ਇੱਕ ਬੰਦਾ ਬਾਹਰ ਆ ਗਿਆ।
ਉਹਦੇ ਲੰਮੇ ਲੰਮੇ ਸਿੰਗ ਨੇ, ਬੜਾ ਭਿਆਨਕ ਉਹਦਾ ਸਰੂਪ ਹੈ। ਉਹ ਬਾਹਰ ਆ ਗਿਆ, ਉਹਨੇ ਮੈਨੂੰ ਡਰਾਇਆ ਈ। ਮੈਨੂੰ ਕਹਿੰਦਾ, ਜੇ ਤੇ ਬਚਣਾ ਈ ਤਾਂ ਗੁਰੂ ਦੇ ਲੜ ਲੱਗ ਜਾ, ਆਹ ਦਾਰੂ ਨੂੰ ਛੱਡ ਦੇ, ਨਹੀਂ ਤਾਂ ਤੈਨੂੰ ਵੀ ਇੱਦਾਂ ਲੈ ਕੇ ਜਾਵਾਂਗੇ, ਆਹ ਸਾਰੀਆਂ ਸਜ਼ਾ ਤੋਂ ਲੰਘਾਵਾਂਗੇ। ਕਹਿੰਦਾ ਮੈਂ ਉਹਦਾ ਐਸਾ ਭਿਆਨਕ ਰੂਪ ਵੇਖ ਕੇ ਗੂੰਗਾ ਬੋਲਾ ਹੋ ਗਿਆ ਸੀ, ਸਭ ਕੁਝ ਮੈਨੂੰ ਭੁੱਲ ਗਿਆ ਸੀ, ਮੈਨੂੰ ਲੱਗ ਗਿਆ ਸੀ ਮੈਂ ਮਰ ਗਿਆ। ਤੁਸੀਂ ਮੈਨੂੰ ਬੁਲਾਉਂਦੇ ਸੀ, ਮੈਨੂੰ ਕੋਈ ਸੁੱਧ ਬੁੱਧ ਨਹੀਂ। ਕਹਿੰਦਾ ਉਸ ਡਰ ਕਰਕੇ ਮੈਂ ਗੁਰੂ ਘਰ ਜਾ ਕੇ ਅੰਮ੍ਰਿਤ ਛਕ ਕੇ ਅੱਜ ਗੁਰੂ ਵਾਲਾ ਬਣ ਗਿਆ ਤੇ ਮੈਨੂੰ ਕੁਝ ਨਹੀਂ ਪਤਾ ਮੈਂ ਕਿੱਦਾਂ ਰਹਿਣਾ, ਕਿਵੇਂ ਰਹਿਣਾ, ਤੇ ਮੈਨੂੰ ਦਾਰੂ ਦੇ ਲਾਗੇ ਨਾ ਜਾਣ ਦਿਓ। ਪਰ ਜਿੱਦਾਂ ਮੈਨੂੰ ਡਰ ਮਹਾਰਾਜ ਨੇ ਵਿਖਾ ਦਿੱਤਾ, ਮੈਂ ਕਦੇ ਵੀ ਨਹੀਂ ਜਾਵਾਂਗਾ। ਗੁਰੂ ਵਾਲਾ ਕਹਿੰਦੀ ਬਣ ਗਿਆ। ਮੈਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕੀਤੀ ਸੀ ਕਿ ਬਾਬਾ ਜੀ ਇੱਕ ਮਹੀਨੇ ਵਿੱਚ ਲੈ ਕੇ ਆਓ, ਤੇ ਪਰ ਉਹ ਮਹੀਨੇ ਵਿੱਚ ਆਉਣ ਵਾਲਾ ਨਹੀਂ ਸੀ। ਬਾਬਾ ਦੀਪ ਸਿੰਘ ਸਾਹਿਬ ਨੇ ਇਹੋ ਜਿਹੀ ਖੇਡ ਵਰਤਾ ਦਿੱਤੀ ਵੀ ਨਰਕ ਵਿਖਾ ਦਿੱਤੇ ਇਹਨੂੰ। ਕਹਿੰਦੀ ਚਲੋ ਉਹ ਕੰਮ ਹੋਇਆ ਤੇ ਮੈਂ ਸੋਚਿਆ ਸੀ ਵੀ ਹੁਣ ਚੁਪਹਿਰਾ ਸਾਹਿਬ ਤੇ ਜਾਇਆ ਕਰਾਂਗੀ। ਕਹਿੰਦੀ ਇੱਕ ਮਹੀਨਾ ਗਈ, ਇੱਕ ਮਹੀਨੇ ਬਾਅਦ ਮੇਰਾ ਬੱਚਾ ਫੌਜ 'ਚ ਭਰਤੀ ਹੋਣ ਵਾਸਤੇ ਰੋਜ਼ ਹੀ ਦੌੜਦਾ ਸੀ, ਵੀ ਉਹਨੂੰ 1 ਸਾਲ ਹੋ ਗਿਆ ਸੀ ਦੌੜ ਲਾਉਂਦਿਆਂ, ਵੀ ਆਪਣੀ ਪ੍ਰੈਕਟਿਸ ਕਰਦਿਆਂ, ਤੇ ਭਰਤੀ ਆਉਣ ਵਾਲੀ ਸੀ, ਉਹਦੇ ਵਿੱਚ 20 ਦਿਨ ਰਹਿੰਦੇ ਸੀ। ਤੇ ਕਹਿੰਦੀ 20 ਦਿਨ ਪਹਿਲਾਂ ਮੇਰੇ ਬੱਚੇ ਦੇ ਸੱਟ ਲੱਗ ਗਈ, ਮੋਟਰਸਾਈਕਲ ਕੋਈ ਮਾਰ ਗਿਆ ਤੇ ਉਹਦੀ ਲੱਤ ਖਲੋ ਗਈ। ਲੱਤ ਜਿਹੜੀ ਸੀ ਉਹਦੀ ਕੋਈ ਨਾੜ ਦੱਬ ਹੋ ਗਈ ਤੇ ਉਹਦੀ ਲੱਤ ਜਿਹੜੀ ਉਹ ਘੜੀਸ ਕੇ ਤੁਰਦਾ ਸੀ। ਤੇ ਮੈਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ, ਅੱਗੇ ਤੁਸੀਂ ਮੇਰੀ ਮੰਨ ਕੇ ਇੱਕ ਮਹੀਨੇ ਤੋਂ ਪਹਿਲਾਂ ਮੇਰੇ ਘਰੋਂ ਦਾਰੂ ਦਾ ਕੋਹੜ ਕੱਢ ਦਿੱਤਾ, ਹੁਣ ਕਿਰਪਾ ਕਰੋ ਮੇਰੇ ਬੱਚੇ ਦੀ ਲੱਤ ਠੀਕ ਹੋ ਜਾਵੇ, ਇਹ ਫੌਜ ਵਾਸਤੇ ਜਾਣਾ ਚਾਹੁੰਦਾ, ਮਹਾਰਾਜ ਕਿਰਪਾ ਕਰੋ। ਕਹਿੰਦੀ ਇਹ ਅਰਦਾਸ ਕਰਕੇ ਮੈਂ ਫਿਰ ਚੁਪਹਿਰੇ ਸਾਹਿਬ ਤੇ ਜਾਣਾ ਸ਼ੁਰੂ ਕਰ ਦਿੱਤਾ। ਕਹਿੰਦੀ ਉੱਥੇ ਮੈਨੂੰ ਇੱਕ ਬਜ਼ੁਰਗ ਮਿਲਿਆ, ਉਹਨਾਂ ਮੈਂ ਗੱਲ ਕੀਤੀ ਕਿ ਮੈਂ ਤਾਂ ਆਉਂਦੀ ਹਾਂ ਕਿ ਮੇਰੇ ਬੱਚੇ ਦੀ ਲੱਤ ਜਿਹੜੀ ਉਹ ਖੜ੍ਹ ਗਈ ਹੈ, ਉਹਦੇ ਵਾਸਤੇ ਆਉਂਦੀ। ਉਹ ਬਜ਼ੁਰਗ ਕਹਿਣ ਲੱਗਾ ਕਿ ਲੈ ਇਹ ਕਿੱਡੀ ਕੁ ਵੱਡੀ ਬਿਮਾਰੀ ਹੈ ਕਿਤੇ, ਆ ਬਾਬਾ ਦੀਪ ਸਿੰਘ ਸਾਹਿਬ ਜੀ ਜੋਤ ਦਾ ਘਿਓ ਲੈ ਕੇ ਜਾਓ ਤੇ ਉਹਦੀ ਲੱਤ ਤੇ ਮਾਲਿਸ਼ ਕਰੋ। ਕਹਿੰਦੀ ਮੈਂ ਉੱਦਾਂ ਹੀ ਕੀਤਾ, ਮੈਂ ਇਹ ਨਹੀਂ ਸੋਚਿਆ ਮੈਨੂੰ ਕਿਸੇ ਬੰਦੇ ਨੇ ਦੱਸਿਆ, ਮੈਂ ਇਹ ਸੋਚਿਆ ਕਿ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਰਾਹ ਪਾਇਆ। ਕਹਿੰਦੀ ਮੈਂ ਜੋਤ ਦੇ ਵਿੱਚੋਂ ਘਿਓ ਲੈ ਕੇ ਘਰ ਗਈ, ਆਪਣੇ ਬੱਚੇ ਦੀ ਲੱਤ ਦੀ ਮਾਲਿਸ਼ ਆਪ ਕੀਤੀ। ਕਹਿੰਦੀ 2 ਹਫ਼ਤੇ ਬਾਅਦ ਜਦੋਂ ਮੈਂ ਫੇਰ ਆਈ, ਫੇਰ ਜੋਤ ਦਾ ਘਿਓ ਲੈ ਕੇ ਗਈ, ਫੇਰ ਮਾਲਿਸ਼ ਕੀਤੀ ਤੇ ਜਿਹੜੀ ਭਰਤੀ ਸੀ ਉਹਦੇ ਆਉਣ ਤੋਂ 5 ਦਿਨ ਪਹਿਲਾਂ ਮੇਰੇ ਬੱਚੇ ਦੀ ਲੱਤ ਬਿਲਕੁਲ ਸਹੀ ਹੋ ਗਈ। ਇਹ ਦੋ ਕਾਰਜ ਵੱਡੇ ਮੇਰੇ ਘਰੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਕਿਰਪਾ ਕਰਕੇ ਸਫਲੇ ਕੀਤੇ। ਤੇ ਉਹ ਕਹਿੰਦੀ ਵੀ ਮੈਂ ਇਹੋ ਹੀ ਕਹਿਣਾ ਚਾਹੁੰਦੀ ਹਾਂ ਕਿ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਝੁਕੋ। ਗੁਰੂ ਰਾਮਦਾਸ ਮਹਾਰਾਜ ਦਾ ਦਰ ਦਾ ਜਿਹੜਾ ਸੇਵਕ ਹੈ ਉਹ ਹੈ ਬਾਬਾ ਦੀਪ ਸਿੰਘ ਸਾਹਿਬ। ਪਰਕਰਮਾ ਦੇ ਵਿੱਚ ਸਤਿਗੁਰੂ ਜੀ ਦੇ ਸਜਿਆ ਹੋਇਆ ਬਾਬਾ ਦੀਪ ਸਿੰਘ ਸਾਹਿਬ, ਤੇ ਉਹਦੇ ਕੋਲੋਂ ਜੇ ਕੋਈ ਫਰਮਾਇਸ਼ ਪਵਾਉਣੀ ਹੈ ਜਾਂ ਉਹਦੇ ਕੋਲੋਂ ਕੁਛ ਲੈਣਾ ਹੈ ਤਾਂ ਉਹ ਝਟਪਟ ਦੇ ਦਿੰਦਾ। ਇਸ ਕਰਕੇ ਸ਼ਹੀਦਾਂ ਸਿੰਘਾਂ ਦੀ ਸਦਾ ਜੈ ਜੈਕਾਰ ਕਰੋ, ਨਮਸਕਾਰ ਕਰੋ, ਉਹਨਾਂ ਦਾ ਅਦਬ ਸਤਿਕਾਰ ਕਰੋ ਤੇ ਸ਼ਹੀਦ ਸਿੰਘ ਤੁਹਾਡੀਆਂ ਚੜ੍ਹਦੀਆਂ ਕਲਾਂ ਕਰਨਗੇ। ਸੋ ਖਾਲਸਾ ਜੀ, ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।